ਰੁੱਖਾਂ ਦੇ ਲਈ ਪਾਣੀ ਮੰਗ ਲੈ, ਨਿਰਵਸਤਰ ਲਈ ਬਾਣੇ, ਭੁੱਖਿਆਂ ਦੇ ਲਈ ਰੋਟੀ ਮੰਗ ਲੈ, ਪੰਛੀਆਂ ਦੇ ਲਈ ਦਾਣੇ। ਬੇਘਰਾਂ ਲਈ ਮੰਗ ਲੈ, ਬੇਘਰਾਂ ਲਈ ਸਿਰ ਤੇ ਟੋਟਾ ਛੱਤ ਦਾ ਮੰਗ ਤੂੰ। ਜੇ ਮੰਗਣ ਲੱਗੇ ਐ ਬੰਦਿਆ।
SEWA GAREEB DI NGO team ਅੱਜ ਸਾਡੇ ਹੀ ਨਗਰ ਵਿੱਚ ਸੰਤੋਖਪੁਰਾ ਵਿਖੇ ਪਹੁੰਚੀ ਸੀ ਤੇ ਸਾਡੇ ਭੈਣ ਜੀ ਨੇ ਕੁਝ ਦਿਨ ਪਹਿਲਾਂ ਅਸੀਂ ਐਨਜੀਓ ਦੇ ਵਿੱਚ ਇਹਨਾਂ ਦੀ ਪੋਸਟ ਪਾਈ ਹੋਈ ਸੀ। ਇਹ ਜੋ ਸਾਡੇ ਭੈਣ ਜੀ ਨੇ ਇੱਕ ਭਿਆਨਕ ਬਿਮਾਰੀ ਨਾਲ ਜੂਝ ਰਹੇ ਨੇ ਤੇ ਕੁਝ ਟਾਈਮ ਤੋਂ ਇਹਨਾਂ ਦੀ ਕੀਮੋ ਚੱਲ ਰਹੀ ਹੈ ਤੇ ਕੁਝ ਸਮਾਂ ਪਹਿਲਾਂ ਕੋਈ ਆਰਥਿਕ ਤੰਗੀ ਹੋਣ ਦੇ ਨਾਲ ਨਾਲ ਇਹਨਾਂ ਦੀ ਜਿਹੜੀ ਕੀਮੋ ਸੀ ਉਹ ਬੰਦ ਹੋ ਗਈ ਤੇ ਪਰਿਵਾਰ ਨੇ ਐਨਜੀਓ ਦੇ ਨਾਲ ਰਾਬਤਾ ਕਾਇਮ ਕੀਤਾ ਸੀ ਅਤੇ ਬੇਨਤੀ ਕੀਤੀ ਸੀ ਕਿ ਪਰਿਵਾਰ ਦੀ ਹੈਲਪ ਕੀਤੀ ਜਾਵੇ ਤੇ ਗਰੁੱਪ ਦੇ ਵਿੱਚ ਪਹਿਲਾਂ ਇਹ ਪੋਸਟ ਨੂੰ ਸ਼ੇਅਰ ਕੀਤਾ ਗਿਆ ਹੈ ਤੇ ਅੱਜ ਟੀਮ ਪਰਿਵਾਰ ਨੂੰ ਦਸਵੰਧ ਦੇਣ ਪਹੁੰਚੀ ਸੀਗੀ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਸ ਪਰਿਵਾਰ ਦੇ ਵਿੱਚ ਸਿਰਫ ਇੱਕੋ ਇੱਕ ਜੀ ਹੈ ਜਿਹੜਾ ਸਾਰਾ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਹੈ। ਉਸ ਦੇ ਨਾਲ ਇਹਨਾਂ ਦੇ ਤਿੰਨ ਬੱਚੇ, ਇਹਨਾਂ ਦੇ ਮੰਮੀ ਤੇ ਇਹ ਖੁਦ ਆਪ ਨੇ, ਠੀਕ ਹੈ ਜੀ। ਤੇ- ਤੇ ਇਹ ਖੁਦ ਜਿਹੜੇ ਪਹਿਲਾਂ ਬਹੁਤ ਸਟਰੋਂਗ ਸੀਗੇ। ਅਸੀਂ ਇਹ ਵੀ ਗੱਲ ਨੂੰ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹਾਂ ਕਿ ਇਹ ਮਸੀਹੀ ਲਾਈਨ ਦੇ ਵਿੱਚ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਉਹਨਾਂ ਨਾਲ ਖੜਦੇ ਸੀਗੇ, ਕਿਸੇ ਦੇ ਦੁੱਖ ਦੇ ਵਿੱਚ ਤੇ ਉਹਨਾਂ ਦੀ ਪ੍ਰੇਅਰ ਤੇ ਦੁਆਵਾਂ ਕਰਦੇ ਸੀ। ਤੇ ਅੱਜ ਚਲੋ ਇਹ ਖੁਦ ਇੰਨੀ ਵੱਡੀ ਬਿਮਾਰੀ ਦੇ ਨਾਲ ਜੂਝਣ ਦੇ ਬਾਵਜੂਦ ਵੀ ਫਿਰ ਵੀ ਪੂਰੇ ਸਟਰੋਂਗ ਨੇ ਤੇ ਅਸੀਂ ਦੁਆ ਕਰਦੇ ਹਾਂ ਕਿ ਇਹ ਭੈਣ ਜੀ ਨੂੰ ਜਲਦ ਤੋਂ ਜਲਦ ਆਰਾਮ ਆ ਜਾਵੇ ਤੇ ਇਹ ਆਪਣੇ ਪਰਿਵਾਰ 'ਚ ਆਪਣੇ ਬੱਚਿਆਂ ਦੇ ਵਿੱਚ ਖੁਸ਼ੀਆਂ ਦੇ ਨਾਲ ਵਿਚਰਨ। ਤੇ ਸਾਡੀ ਹੋਰ ਵੀ ਮੈਂਬਰ ਸਾਹਿਬਾਨ ਨੂੰ, ਜਿਹੜੇ ਭੈਣ ਭਰਾ ਇਸ ਵੀਡੀਓ ਨੂੰ ਦੇਖਣ, ਉਹਨਾਂ ਨੂੰ ਬੇਨਤੀ ਹੈ ਕਿ ਇਸ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨ। ਅਗਰ ਕੋਈ ਭੈਣ ਭਰਾ ਨੇ ਦਸਵੰਧ ਦੇਣਾ ਚਾਹੁੰਦਾ ਹੈ, ਉਹ ਡਾਇਰੈਕਟਲੀ ਇਸ ਪਰਿਵਾਰ ਨੂੰ ਦਸਵੰਧ ਦੇ ਸਕਦਾ ਹੈ। ਜੈ SEWA GAREEB।